ਮਾਂ ਨੇ ਆਖਿਆ, ਪੁੱਤਰਾ ਤੂੰ ਨਿੱਤ ਗੁਰੂ ਸਾਹਿਬ ਦੀ ਬਾਣੀ ਪੜ੍ਹਿਆ ਕਰ, ਤੇ ਬੱਚੇ ਨੇ ਨਿੱਤ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਹਨੇ ਜਦੋਂ ਸਵੇਰੇ ਕੰਮ ਤੇ ਜਾਣਾ ਨਾ, ਉਹਨੇ ਨਿੱਤ ਆਪਣੀ ਮਾਂ ਨੂੰ ਗੁਰੂ ਸਾਹਿਬ ਦੀ ਬਾਣੀ ਦਾ ਨਿਤਨੇਮ ਸੁਣਾ ਕੇ ਜਾਣਾ। ਤੇ ਖਿਮਾ ਕਰਨਾ, ਅੱਜ ਜੇ ਬੱਚੇ ਸਕੂਲਾਂ ਵਾਸਤੇ ਜਦੋਂ ਮਾਵਾਂ ਤਿਆਰ ਕਰਦੀਆਂ ਨਾ, ਪਹਿਲੀ ਤਾਂ ਗੱਲ ਅੱਜ ਬੱਚਿਆਂ ਦੇ ਸਿਰਾਂ ਤੇ ਕੇਸ ਹੀ ਨਹੀਂ ਰਹੇ। ਅੱਜ ਇੱਥੋਂ ਤੱਕ ਹਾਲਾਤ ਆ ਗਏ ਨੇ। ਅੱਜ ਸਾਡਾ ਊੜਾ ਕਨਵੈਂਟ ਸਕੂਲਾਂ ਨੇ ਖਤਮ ਕਰ ਦਿੱਤਾ ਤੇ ਜੂੜਾ ਅਸੀਂ, ਬੋਲੋ ਜੀ, ਆਪਣੇ ਆਪ ਖਤਮ ਕਰ ਲਿਆ। ਅੱਜ ਊੜਾ ਵੀ ਮੁੱਕ ਗਿਆ ਤੇ ਸਾਡਾ ਜੂੜਾ ਵੀ ਮੁੱਕ ਗਿਆ। ਪੁਰਾਣੇ ਸਮੇਂ 'ਚ ਜਦੋਂ ਮਾਵਾਂ ਨੇ ਬੱਚਿਆਂ ਦੇ ਕੇਸ ਵਾਹੁਣੇ ਨਾ, ਤੇ ਮਾਂ ਨੇ ਪੰਜ ਪਿਆਰਿਆਂ ਦੇ ਨਾਂ ਅੱਗੇ ਅੱਗੇ ਬੋਲਣੇ ਤੇ ਬੱਚੇ ਨੇ ਪਿੱਛੇ ਪਿੱਛੇ ਬੋਲ ਕੇ ਯਾਦ ਕਰ ਲੈਣੇ। ਤੇ ਆਪੋ ਆਪਣੇ ਅੰਦਰ ਧਿਆਨ ਮਾਰ ਕੇ ਵੇਖੋ, ਜੇ ਕੋਈ ਆਪਾਂ ਨੂੰ ਪੁੱਛ ਲਵੇ ਨਾ, ਭਾਈ ਦਸ ਗੁਰੂ ਸਾਹਿਬਾਨਾਂ ਦੇ ਲੜੀਵਾਰ ਨਾਂ ਸੁਣਾ ਦਿਓ, ਤੇ ਮੇਰੇ ਹਿਸਾਬ ਨਾਲ ਜਿੰਨੇ ਕੁ ਆਪਾਂ ਜੁੜ ਕੇ ਬੈਠੇ, ਸਾਨੂੰ ਅੱਧਿਆਂ ਨੂੰ ਦਸਾਂ ਪਾਤਸ਼ਾਹੀਆਂ ਦੇ ਨਾਮ ਹੀ ਲੜੀਵਾਰ ਯਾਦ, ਬੋਲੋ ਜੀ, ਨਹੀਂ ਹੋਣੇ। ਮਾਵਾਂ ਨੇ ਜਦੋਂ ਬੱਚਿਆਂ ਨੂੰ ਤਿਆਰ ਕਰਨਾ, ਸਕੂਲ ਵਾਸਤੇ ਤਿਆਰੀ ਕਰਦਿਆਂ ਸਿੱਖੀ ਦੀ ਲਗਨ ਲਾ ਦੇਣੀ। ਅੱਜ ਬੱਚਾ ਸਕੂਲ ਲਈ ਤਿਆਰ ਹੁੰਦਾ ਤੇ ਮਾਂ ਸਾਹਮਣੇ ਲਿਆ ਕੇ ਮੋਬਾਈਲ ਰੱਖ ਦਿੰਦੀ ਹੈ, ਪੁੱਤਰਾ ਲੈ ਤੂੰ ਮੋਬਾਈਲ ਵੇਖ ਤੇ ਮੈਂ ਤੈਨੂੰ ਸਕੂਲ ਵਾਸਤੇ ਤਿਆਰ ਕਰਦੀ ਹਾਂ। ਅੱਜ ਇੱਦਾਂ ਦੀਆਂ ਆਦਤਾਂ ਪਾ ਦਿੱਤੀਆਂ ਨੇ ਅਸੀਂ ਬੱਚਿਆਂ ਨੂੰ, ਬੱਚੇ ਮੋਬਾਈਲ ਤੋਂ ਬਿਨਾਂ ਵੀ ਰੋਟੀ ਖਾਣ ਨੂੰ ਤਿਆਰ ਨਹੀਂ ਹੋ ਰਹੇ। ਮਾਂ ਨੇ ਨਿੱਤ ਬਾਣੀ ਪੜ੍ਹਾਉਣੀ ਤੇ ਬੱਚੇ ਨੇ ਨਿੱਤ ਸਤਿਗੁਰੂ ਦੀ ਬਾਣੀ ਸੁਣਾ ਕੇ ਚਲੀ ਜਾਣੀ। ਤੇ ਇੱਕ ਦਿਨ ਬੱਚੇ ਨੇ ਸਵਾਲ ਕੀਤਾ ਆਪਣੀ ਮਾਂ ਨੂੰ, ਆਖਿਆ, ਮਾਂ ਤੂੰ ਮੈਨੂੰ ਨਿੱਤ ਗੁਰੂ ਸਾਹਿਬ ਦੀ ਬਾਣੀ ਪੜ੍ਹਾਉਣੀ ਐ, ਮੈਂ ਨਿੱਤ ਗੁਰੂ ਸਾਹਿਬ ਦੀ ਬਾਣੀ ਦਾ ਜਾਪ ਕਰਕੇ ਬਾਣੀ ਸੁਣਾ ਕੇ ਤੈਨੂੰ ਕੰਮ ਤੇ ਜਾਣਾ। ਬੱਚੇ ਨੇ ਆਖਿਆ, ਮਾਂ ਨਿੱਤ ਬਾਣੀ ਪੜ੍ਹਨ ਨਾਲ ਹੋਏਗਾ ਕੀ, ਕੀ ਤਬਦੀਲੀ ਆਏਗੀ ਮੇਰੀ ਜ਼ਿੰਦਗੀ 'ਚ, ਕੀ ਵਰਤਾਰਾ ਵਾਪਰੇਗਾ, ਮੈਂ ਨਿੱਤ ਬਾਣੀ ਸੁਣਾ ਕੇ ਜਾਣਾ। ਤੇ ਮਾਂ ਬੜੀ ਪਰਮਾਤਮਾ ਪਰਮੇਸ਼ਵਰ ਦੇ ਬੰਦਗੀ ਵਿੱਚ ਭਿੱਜੀ ਹੋਈ ਰੂਹ ਸੀ। ਉਹਨੇ ਆਖਿਆ, ਪੁੱਤਰਾ ਜਿਹੜੇ ਗੁਰੂ ਸਾਹਿਬ ਦੀ ਬਾਣੀ ਨਿੱਤ ਪੜ੍ਹਦਾ ਹੈ ਨਾ, ਜਿਸ ਦਿਨ ਝੋਲੀ ਅੱਡ ਕੇ ਕੁਝ ਇਸ ਦਰ ਤੋਂ ਮੰਗ ਲਏਗਾ ਤੈਨੂੰ ਮਿਲ ਜਾਏਗਾ। ਮਾਂ ਨੇ ਸ਼ਬਦ ਕਹੇ, ਪੁੱਤਰਾ ਜੇ ਨਿੱਤ ਬਾਣੀ ਪੜ੍ਹਦਾ ਹੈ ਨਾ, ਤੇ ਜਿਸ ਦਿਨ ਤੂੰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੇਗਾ, ਜਿਹੜਾ ਕੁਝ ਗੁਰੂ ਨਾਨਕ ਦੇ ਘਰ ਵਿੱਚੋਂ ਮੰਗ ਲਏਗਾ ਮਹਾਰਾਜ ਤੇਰੀ ਝੋਲੀ 'ਚ ਪਾ ਦੇਣਗੇ। ਜਿਹੜਾ ਬਾਣੀ 'ਚ ਬਚਨ ਹੈ ਨਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।
ਬੱਚੇ ਨੇ ਹੈਰਾਨ ਹੋ ਕੇ ਆਖਿਆ, ਮਾਂ ਸੱਚੀ ਜਿਹੜਾ ਕੁਝ ਮੰਗੀਏ ਮਿਲ ਜਾਂਦਾ ਹੈ? ਮਾਂ ਨੇ ਆਖਿਆ, ਪੁੱਤਰਾ ਮਿਲ ਜਾਂਦਾ। ਕਿੰਨਾ ਵਿਸ਼ਵਾਸ ਹੋਏਗਾ ਮਾਂ ਨੂੰ ਸਤਿਗੁਰੂ ਦੀ ਬਾਣੀ ਦੇ ਉੱਤੇ। ਇੱਕ ਦਿਨ ਬੱਚਾ ਆਪਣੀ ਮਾਂ ਨੂੰ ਬਾਣੀ ਸੁਣਾ ਕੇ ਹਟਿਆ ਤੇ ਕਹਿੰਦਾ, ਮਾਂ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਇੱਕ ਅਰਦਾਸ ਕੀਤੀ ਹੈ, ਮੈਨੂੰ ਨਹੀਂ ਲੱਗਦਾ ਕਦੇ ਅਰਦਾਸ ਸਾਡੇ ਬੱਚਿਆਂ ਨੇ ਸਾਡੇ ਲਈ ਕੀਤੀ ਹੋਏਗੀ। ਆਖਿਆ, ਮਾਂ ਮੈਂ ਇੱਕ ਅਰਦਾਸ ਕੀਤੀ ਅੱਜ ਪਾਤਸ਼ਾਹ ਦੇ ਚਰਨਾਂ 'ਚ। ਤੇ ਮਾਂ ਨੇ ਹੱਸ ਕੇ ਸੋਚਿਆ, ਘਰ ਵਿੱਚ ਗਰੀਬੀ ਹੈ, ਚਾਰ ਪਦਾਰਥ ਧਨ ਪਦਾਰਥ ਮੰਗ ਲਏ ਹੋਣਗੇ, ਇਹ ਅਰਦਾਸ 'ਚ ਕਿਹਾ ਹੋਏਗਾ ਮਹਾਰਾਜ ਸਾਡੇ ਘਰ ਦੀ ਗਰੀਬੀ ਦੂਰ ਕਰ ਦੇ। ਮਾਂ ਨੇ ਹੱਸ ਕੇ ਪੁੱਛਿਆ, ਪੁੱਤਰਾ ਫਿਰ ਕੀ ਮੰਗਿਆ ਅੱਜ ਗੁਰੂ ਨਾਨਕ ਸਾਹਿਬ ਦੇ ਘਰ ਚੋਂ? ਤੇ ਉਹ ਗੁਰੂ ਦੇ ਸਿੱਖ ਨੇ, ਉਸ ਪਿਆਰੇ ਬੱਚੇ ਨੇ ਆਪਣੀ ਮਾਂ ਨੂੰ ਆਖਿਆ, ਮਾਂ ਅੱਜ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕੀਤੀ ਹੈ ਵੀ ਮੇਰੀ ਮਾਂ ਬੜੇ ਲੰਮੇ ਸਮੇਂ ਤੋਂ ਤੁਹਾਡੇ ਦਰਸ਼ਨਾਂ ਦੀ ਉਡੀਕ ਵਿੱਚ ਬੈਠੀ ਹੈ, ਮੇਰੇ ਵਿੱਚ ਸਮਰੱਥਾ ਨਹੀਂ, ਸਾਡੇ ਘਰ 'ਚ ਗਰੀਬੀ ਹੈ, ਮੈਂ ਆਪਣੀ ਮਾਂ ਨੂੰ ਤੁਹਾਡੇ ਕੋਲ ਲਿਆ ਨਹੀਂ ਸਕਦਾ। ਮਹਾਰਾਜ ਜੇ ਰੀਝਦੇ ਹੋ, ਜੇ ਮੇਰੀ ਬੇਨਤੀ ਸੁਣਦੇ ਹੋ ਨਾ, ਇੱਕ ਵਾਰ ਸਾਡੇ ਗਰੀਬਾਂ ਦੇ ਘਰ 'ਚ ਆ ਕੇ ਮੇਰੀ ਮਾਂ ਨੂੰ ਦਰਸ਼ਨ ਦੇ ਦਿਓ। ਆਹ ਅਰਦਾਸ ਹੋਈ ਉਸ ਘਰ ਵਿੱਚੋਂ। ਜਦੋਂ ਮਾਂ ਨੇ ਸੁਣਿਆ ਨਾ ਮੇਰੇ ਪੁੱਤ ਨੇ ਅਰਦਾਸ ਕੀਤੀ ਹੈ ਵੀ ਮਹਾਰਾਜ ਮੇਰੀ ਮਾਂ ਨੂੰ ਆ ਕੇ ਦਰਸ਼ਨ ਦੇ ਦਿਓ, ਮਾਂ ਨੇ ਘੁੱਟ ਕੇ ਗਲ ਵਕੜੀ ਵਿੱਚ ਲਿਆ, ਮੱਥਾ ਚੁੰਮਿਆ, ਪਿਆਰ ਦਿੱਤਾ ਤੇ ਸ਼ੁਕਰਾਨਾ ਕੀਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ। ਕਹਿਣ ਲੱਗੀ, ਦਾਤਾ ਠੀਕ ਹੈ ਮੇਰੇ ਘਰ 'ਚ ਗਰੀਬੀ ਹੈ, ਮੇਰੇ ਘਰ 'ਚ ਇੱਕ ਵਕਤ ਪ੍ਰਸ਼ਾਦਾ ਬਣਦਾ ਹੈ, ਪਰ ਉਹਨੇ ਕਿਹਾ ਪਾਤਸ਼ਾਹ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਮੈਨੂੰ ਇੱਦਾਂ ਦੇ ਪੁੱਤਰ ਦੀ ਦਾਤ ਦਿੱਤੀ ਹੈ ਜਿਹਨੂੰ ਕਮ ਸੇ ਕਮ ਗੁਰੂ ਦੇ ਦਰ ਤੋਂ ਮੰਗਣ ਦਾ ਤਾਂ ਪਤਾ ਹੈ ਵੀ ਕੀ ਮੰਗਣਾ ਹੈ, ਅਸੀਂ ਕੀ ਮੰਗਣਾ ਹੈ ਗੁਰੂ ਸਾਹਿਬ ਦੇ ਘਰ ਵਿੱਚੋਂ। ਤੇ ਮਹਾਰਾਜ ਨੇ ਬਾਣੀ 'ਚ ਕਿਹਾ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਆ ਵੀ ਮੰਗਿਆ ਕਰ ਮਹਾਰਾਜ, ਕਿਤੇ ਆਪਣੇ ਜਸ ਦੀ, ਕਿਤੇ ਆਪਣੇ ਨਾਮ ਦੀ ਦਾਤ ਮੇਰੀ ਝੋਲੀ 'ਚ ਪਾ ਦਿਓ। ਬੱਚੇ ਨੇ ਸ਼ਬਦ ਕਹੇ, ਆਖਿਆ, ਮਾਂ ਮੈਂ ਇਹ ਅਰਦਾਸ ਕੀਤੀ ਹੈ ਵੀ ਮੇਰੀ ਮਾਂ ਨੂੰ ਪਾਤਸ਼ਾਹ ਜੀ ਦਰਸ਼ਨ ਦੇ ਦਿਓ, ਕਿਉਂਕਿ ਮੇਰੀ ਮਾਂ ਬੜੇ ਲੰਮੇ ਸਮੇਂ ਤੋਂ ਤੁਹਾਡੇ ਦਰਸ਼ਨਾਂ ਦੀ ਉਡੀਕ ਵਿੱਚ ਬੈਠੀ ਹੈ। ਮਾਂ ਨੇ ਪੁੱਤ ਨੂੰ ਘੁੱਟ ਕੇ ਛਾਤੀ ਲਾਇਆ ਤੇ ਪੁੱਤ ਕੰਮ ਤੇ ਚੱਲਿਆ ਸੀ। ਜਿੰਨੇ ਕੁ ਸ਼ਾਮ ਨੂੰ ਪੈਸੇ ਮਿਲਦੇ ਸੀ ਨਾ, ਉਹਨਾਂ ਪੈਸਿਆਂ ਦੇ ਨਾਲ ਪਰਿਵਾਰ ਦੇ ਘਰ 'ਚ ਪ੍ਰਸ਼ਾਦਾ ਪਾਣੀ ਪੱਕਦਾ ਸੀ। ਅੰਦਾਜ਼ਾ ਲਾ ਕੇ ਵੇਖੋ ਕਿੰਨੀ ਗਰੀਬੀ ਹੋਏਗੀ।
ਤੇ ਉਹ ਸਿੱਖ ਦਾ ਨਾਂ ਹੈ ਭਾਈ ਪੱਲਾ ਜੀ। ਅੱਜ ਵੀ ਜਦੋਂ ਬਾਬਾ ਬਕਾਲਾ ਸਾਹਿਬ ਜਾਓ ਨਾ ਤੁਸੀਂ, ਬਾਬਾ ਬਕਾਲਾ ਸਾਹਿਬ ਦੇ ਨਜ਼ਦੀਕ ਪਿੰਡ ਹੈ ਬਤਾਲਾ, ਜਿੱਥੇ ਭਾਈ ਪੱਲਾ ਜੀ ਦਾ ਬੜਾ ਵੱਡਾ ਸਥਾਨ ਬਣਿਆ। ਭਾਈ ਪੱਲਾ ਜੀ ਆਪਣੀ ਮਾਂ ਦੇ ਕੋਲੋਂ ਅਰਦਾਸ ਕਰਕੇ ਜਦੋਂ ਕੰਮ ਤੇ ਤੁਰਨ ਲੱਗੇ ਨਾ, ਤੇ ਮਾਂ ਨੇ ਛੋਟੀ ਜਿਹੀ ਗੁੜ ਦੀ ਢੇਲੀ ਆਪਣੇ ਪੁੱਤ ਦੇ ਰੁਮਾਲ ਵਿੱਚ ਬੰਨ੍ਹ ਦਿੱਤੀ, ਕੱਪੜੇ ਵਿੱਚ ਬੰਨ੍ਹ ਦਿੱਤੀ। ਆਪਣੇ ਪੁੱਤ ਦੇ ਗੀਸੇ 'ਚ ਗੁੜ ਦੀ ਢੇਲੀ ਪਾ ਕੇ ਆਖਿਆ, ਪੁੱਤਰਾ ਅੱਜ ਜਦੋਂ ਕੰਮ ਕਰਦੇ ਆ ਭੁੱਖ ਲੱਗੇ ਨਾ, ਇਹ ਗੁੜ ਦੀ ਢੇਲੀ ਛਕ ਕੇ ਤੇ ਪਾਣੀ ਦਾ ਗਲਾਸ ਪੀ ਲਈਂ, ਤੇਰੀ ਭੁੱਖ ਮਿਟ ਜਾਏਗੀ। ਭਾਈ ਪੱਲਾ ਜੇ ਆਪਣੇ ਘਰ ਤੋਂ ਤੁਰਿਆ ਤੇ ਥੋੜ੍ਹੀ ਜਿਹੀ ਦੂਰ ਗਿਆ ਸੀ। ਭਾਈ ਪੱਲੇ ਦਾ ਇੱਕ ਮਿੱਤਰ ਮਿਲਿਆ ਤੇ ਭਾਈ ਪੱਲੇ ਨੂੰ ਕਹਿੰਦਾ, ਸੱਜਣਾ ਜਿਹੜੇ ਗੁਰੂ ਸਾਹਿਬ ਦੀ ਬਾਣੀ ਨਿੱਤ ਪੜ੍ਹਦਾ ਹੈ ਨਾ, ਅੱਜ ਮਹਾਰਾਜ ਆਪਣੇ ਪਿੰਡ ਦੇ ਕੋਲ ਆਏ ਨੇ, ਚੱਲ ਤੈਨੂੰ ਦਰਸ਼ਨ ਕਰਾ ਕੇ ਲੈ ਕੇ ਆਵਾਂ। ਤੇ ਮਹਾਰਾਜ ਨੇ ਬਾਣੀ 'ਚ ਕਿਹਾ ਨਾ, ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਨ ਆਈ। ਮਹਾਰਾਜ ਦੇ ਚਰਨਾਂ 'ਚ ਜਿਹੜੀ ਅਰਦਾਸ ਹੋਈ ਸੀ ਨਾ, ਗੁਰੂ ਸਾਹਿਬ ਨੇ ਉਹ ਅਰਦਾਸ ਸੁਣ ਲਈ ਭਾਈ ਪੱਲੇ ਦੀ। ਤੇ ਪਾਤਸ਼ਾਹ ਨੇ ਬਾਣੀ 'ਚ ਵੀ ਕਿਹਾ, ਬਿਨ ਬੋਲਿਆਂ ਸਭ ਕਿਛ ਜਾਣਦਾ। ਇੱਥੇ ਅੰਦਰ ਸਾਡੇ ਕੀ ਚੱਲਦਾ ਹੈ, ਹੋ ਸਕਦਾ ਦੁਨੀਆ ਨੂੰ ਨਾ ਪਤਾ ਹੋਵੇ, ਪਰ ਸਾਡੇ ਅੰਦਰ ਕੀ ਹੈ, ਸਾਡੇ ਅੰਦਰ ਕਿੰਨੀ ਬੇਈਮਾਨੀ ਹੈ, ਸਾਡੇ ਅੰਦਰ ਕਿੰਨਾ ਲਾਲਚ ਹੈ, ਸਾਡੇ ਅੰਦਰ ਕਿੰਨਾ ਧਰਮ ਹੈ, ਸਾਡੇ ਅੰਦਰ ਕਿੰਨੀ ਬਾਣੀ ਹੈ, ਅਸੀਂ ਕੀ ਅੰਦਰੋਂ ਸੋਚਦੇ ਹਾਂ, ਹੋ ਸਕਦਾ ਦੁਨੀਆਦਾਰੀ ਨੂੰ ਪਤਾ ਨਾ ਹੋਵੇ, ਪਰ ਜਿਸ ਬਾਪੂ ਦੇ ਸਾਹਮਣੇ ਆ ਕੇ ਨਿੱਤ ਸਿਰ ਝੁਕਾਉਂਦੇ ਆ ਨਾ, ਉਹ ਬਾਪੂ ਸਾਡੇ ਅੰਦਰ ਦੀ ਗੱਲ ਨੂੰ ਵੀ ਜਾਣਨ ਵਾਲਾ ਹੈ। ਤਾਂ ਹੀ ਮਹਾਰਾਜ ਨੇ ਬਾਣੀ 'ਚ ਕਿਹਾ, ਅੰਤਰਜਾਮੀ ਪੁਰਖ ਵਿਧਾਤੇ। ਭਾਈ ਪੱਲੇ ਨੇ ਅਰਦਾਸ ਕੀਤੀ ਤੇ ਉਹਦਾ ਮਿੱਤਰ ਮਿਲਿਆ, ਕਹਿੰਦਾ ਪੱਲਿਆ ਜਿਹੜੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੂੰ ਨਿੱਤ ਚੇਤੇ ਕਰਦਾ ਨਾ, ਅੱਜ ਮਹਾਰਾਜ ਆਪਣੇ ਪਿੰਡਾਂ ਦੇ ਕੋਲ ਆਏ ਨੇ, ਚੱਲ ਦਰਸ਼ਨ ਕਰਾ ਕੇ ਲੈ ਕੇ ਆਵਾਂ। ਭਾਈ ਪੱਲਾ ਕਹਿੰਦਾ, ਸੱਜਣਾ ਤੂੰ ਥੋੜ੍ਹਾ ਜਿਹਾ ਸਮਾਂ ਇੱਥੇ ਰੁਕ ਜਾ, ਮੈਂ ਆਪਣੀ ਮਾਂ ਨੂੰ ਲੈ ਕੇ ਆਉਣਾ, ਕਿਉਂਕਿ ਮਾਂ ਦੀ ਉਮਰ ਵਡੇਰੀ ਹੋ ਚੁੱਕੀ ਹੈ ਤੇ ਬੜੇ ਲੰਮੇ ਸਮੇਂ ਤੋਂ ਨਾ ਮਾਂ ਦਰਸ਼ਨਾਂ ਦੀ ਉਡੀਕ ਵਿੱਚ ਬੈਠੀ ਹੈ। ਭਾਈ ਪੱਲੇ ਦੇ ਮਿੱਤਰ ਨੇ ਆਖਿਆ, ਪੱਲਿਆ ਮਹਾਰਾਜ ਸਾਡੀ ਖਾਤਰ ਥੋੜ੍ਹੀ ਬੈਠੇ ਰਹਿਣਗੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਡੀ ਥੋੜ੍ਹੀ ਉਡੀਕ ਕਰਨਗੇ, ਤੇ ਜੇ ਮਾਂ ਨੂੰ ਲੈਣ ਚਲਿਆ ਗਿਆ ਨਾ, ਹੋ ਸਕਦਾ ਮਹਾਰਾਜ ਅੱਗੇ ਲੰਘ ਜਾਣ, ਤੇ ਭਾਈ ਪੱਲਿਆ ਤੂੰ ਮਾਂ ਨੂੰ ਦਰਸ਼ਨ ਕਰਾਉਂਦਾ ਕਰਾਉਂਦਾ ਤੂੰ ਵੀ ਦਰਸ਼ਨਾਂ ਤੋਂ ਵਾਂਝਾ ਰਹਿ ਜਾਵੇਂਗਾ।
ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਭਾਈ ਪੱਲਾ ਆਪਣੇ ਮਿੱਤਰ ਦੇ ਨਾਲ ਤੁਰ ਪਿਆ। ਜਿੱਥੇ ਮਹਾਰਾਜ ਜੀ ਦਾ ਤਖਤ ਲੱਗਾ ਸੀ ਨਾ, ਜਿਵੇਂ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਭਾਏ ਮਾਨ ਨੇ, ਇਦਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਸੀ ਤੇ ਸਿੱਖ ਪਾਤਸ਼ਾਹ ਮਹਾਰਾਜ ਦੇ ਸਿਰ ਉੱਤੇ ਚੌਰ ਕਰ ਰਹੇ ਸੀ, ਛਤਰ ਝੁੱਲ ਰਹੇ ਸੀ। ਤਖਤ ਤੇ ਬੈਠੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਈਆਂ ਨੇ। ਬੜੀ ਵੱਡੀ ਲਾਈਨ ਲੱਗੀ ਹੋਈ ਸੀ ਮੱਥਾ ਟੇਕਣ ਵਾਲੀ ਸੰਗਤ ਦੀ। ਗਰੀਬੜਾ ਜਿਹਾ ਸੀ ਭਾਈ ਪੱਲਾ, ਉਹ ਵੀ ਜਾ ਕੇ ਸੰਗਤ ਦੀ ਲਾਈਨ ਦੇ ਵਿੱਚ ਖਲੋ ਗਿਆ। ਤੇ ਭਾਈ ਪੱਲੇ ਨੇ ਜਦੋਂ ਧਿਆਨ ਮਾਰਿਆ ਨਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਵਾਲੇ ਪਾਸੇ, ਬੜੀਆਂ ਕੀਮਤੀ ਭੇਟਾਵਾਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਭੇਟਾ ਹੋ ਰਹੀਆਂ ਸੀ। ਬੜੀਆਂ ਕੀਮਤੀ ਭੇਟਾਵਾਂ, ਬੇਸ਼ਕੀਮਤੀ ਭੇਟਾਵਾਂ ਗੁਰੂ ਦੇ ਸਿੱਖ ਮਹਾਰਾਜ ਦੇ ਚਰਨਾਂ 'ਚ ਰੱਖ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕਰ ਰਹੇ ਸੀ। ਹੁਣ ਭਾਈ ਪੱਲਾ ਗਰੀਬ ਸੀ, ਜਦੋਂ ਘਰੋਂ ਤੁਰਿਆ ਤੇ ਅੱਜ ਇੱਕ ਟਕਾ ਵੀ ਕੋਲ ਨਹੀਂ ਸੀ ਜਿਹੜਾ ਟਕਾ ਆਪਣੀ ਜੇਬ ਚੋਂ ਕੱਢ ਕੇ ਤੇ ਗੁਰੂ ਸਾਹਿਬ ਦੇ ਸਾਹਮਣੇ, ਬੋਲੋ ਜੀ, ਨਮਸਕਾਰ ਕਰਕੇ ਮੱਥਾ ਟੇਕ ਸਕੇ। ਕੁਛ ਵੀ ਕੋਲੇ ਨਹੀਂ ਸੀ ਅੱਜ, ਕਿਉਂਕਿ ਘਰ 'ਚ ਗਰੀਬੀ ਸੀ। ਜਿੰਨੇ ਕੁ ਸ਼ਾਮ ਨੂੰ ਪੈਸੇ ਮਿਲਣੇ ਸੀ, ਉਹਨਾਂ ਪੈਸਿਆਂ ਦਾ ਪ੍ਰਸ਼ਾਦਾ ਪਾਣੀ ਤਿਆਰ ਹੋਣਾ ਸੀ। ਭਾਈ ਪੱਲੇ ਨੇ ਆਪਣੇ ਗੀਸੇ 'ਚ ਹੱਥ ਮਾਰਿਆ ਤੇ ਜਿਹੜੀ ਮਾਂ ਨੇ ਕੱਪੜੇ 'ਚ ਇੱਕ ਗੁੜ ਦੀ ਢੇਲੀ ਬੰਨ੍ਹ ਕੇ ਦਿੱਤੀ ਸੀ ਨਾ, ਆਪਣੇ ਗੀਸੇ ਵਿੱਚੋਂ ਗੁੜ ਦੀ ਢੇਲੀ ਖੋਲ੍ਹੀ। ਜਦੋਂ ਕੱਪੜਾ ਖੋਲ੍ਹਿਆ ਤੇ ਫੇਰ ਮਨ 'ਚ ਆਇਆ, ਪੱਲਿਆ, ਮਹਾਰਾਜ ਨੂੰ ਕੀਮਤੀ ਭੇਟਾਵਾਂ ਸਿੱਖ ਭੇਟਾ ਕਰ ਰਹੇ ਨੇ, ਜੇ ਗੁੜ ਦੀ ਰਿਉੜੀ ਮਹਾਰਾਜ ਦੇ ਚਰਨਾਂ 'ਚ ਰੱਖ ਕੇ ਮੱਥਾ ਟੇਕੇਗਾ, ਗੁਰੂ ਸਾਹਿਬ ਦੀ ਤੋਹੀਨ ਹੋਏਗੀ। ਮਹਾਰਾਜ ਤਾਜ ਤਖਤ ਦੇ ਮਾਲਕ ਨੇ, ਮਹਾਰਾਜ ਦੇ ਸਿਰ ਉੱਤੇ ਛਤਰ ਝੁਲਦੇ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਿਰ ਉੱਤੇ ਸਿੱਖ ਚੌਰ ਕਰ ਰਹੇ ਨੇ, ਆਹ ਭੇਟਾ ਰੱਖ ਕੇ ਗੁਰੂ ਦੇ ਚਰਨਾਂ 'ਚ ਮੱਥਾ ਟੇਕੇਗਾ। ਪਰ ਖਿਆਲ ਕਰਨਾ ਗੁਰੂ ਦੇ ਸਿੱਖੋ, ਇੱਥੇ ਗੱਲ ਕੀਮਤੀ ਭੇਟਾਵਾਂ ਦੀ ਨਹੀਂ, ਇੱਥੇ ਗੱਲ ਹੈ ਮਨੁੱਖ ਦੀ ਨੀਅਤ ਕਿੰਨੀ ਸਾਫ਼ ਹੈ। ਇੱਥੇ ਗੱਲ ਕੀਮਤੀ ਭੇਟਾਵਾਂ ਦੀ ਨਹੀਂ, ਇੱਥੇ ਮਹਾਰਾਜ ਅੰਦਰ ਦਾ ਪਿਆਰ ਵੇਂਹਦੇ ਨੇ, ਮੇਰੇ ਸਿੱਖ ਦੇ ਅੰਦਰ ਕਿੰਨਾ ਕੁ ਪਿਆਰ ਹੈ ਮੇਰੇ ਪ੍ਰਤੀ। ਤੇ ਜਿਹਨੂੰ ਬਾਣੀ ਚ ਪਾਤਸ਼ਾਹ ਨੇ ਕਿਹਾ ਨਾ, ਜਿਨ ਪ੍ਰੇਮ ਕੀਓ, ਪੜ੍ਹਿਓ ਜੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਰੱਬ ਉਹਨਾਂ ਨੇ ਪਾਇਆ ਜਿਨ੍ਹਾਂ ਦੇ ਅੰਦਰ ਪਿਆਰ ਹੈ, ਤੇ ਜਿਹੜੇ ਦੌਲਤਾਂ ਸ਼ੌਹਰਤਾਂ ਦੇ ਨਾਲ ਰੱਬ ਨੂੰ ਪਾਉਣਾ ਚਾਹੁੰਦੇ ਨੇ ਨਾ, ਯਾਦ ਰੱਖਣਾ ਗੁਰੂ ਕਦੇ ਦੌਲਤਾਂ ਤੇ ਸ਼ੌਹਰਤਾਂ ਉੱਤੇ ਨਹੀਂ ਰੀਝਦਾ। ਜਦੋਂ ਗੁਰੂ ਰੀਝਣ ਤੇ ਆਉਂਦਾ ਤੇ ਗੁਰੂ ਦਿਲ ਦੇ ਪਿਆਰ ਉੱਤੇ ਰੀਝਦਾ ਹੈ। ਜਿਹਦੇ ਅੰਦਰ ਪਿਆਰ ਪੈ ਗਿਆ ਨਾ, ਜਿਹਦੇ ਅੰਦਰੋਂ ਪਿਆਰ ਪੈਦਾ ਹੋ ਗਿਆ ਆਪਣੇ ਗੁਰੂ ਦੇ ਪ੍ਰਤੀ, ਰੱਬ ਦੇ ਪ੍ਰਤੀ, ਉਹ ਕੱਖਾਂ ਦੀ ਕੁੱਲੀ 'ਚ ਵੀ ਬੈਠਾ ਰੱਬ ਨੂੰ ਪਾ ਲੈਂਦਾ ਹੈ। ਤੇ ਜਿਹੜਾ ਧਨ ਪਦਾਰਥਾਂ ਦੇ ਮੋਹ ਵਿੱਚ ਭਿੱਜਾ ਹੈ, ਉਹ ਕਈ ਵਾਰ ਮਹਿਲਾਂ ਵਿੱਚ ਬੈਠਾ ਹੋਇਆ ਵੀ ਰੱਬ ਦੇ ਨਾਮ ਤੋਂ ਸੱਖਣਾ ਰਹਿ ਜਾਂਦਾ ਹੈ।
ਭਾਈ ਪੱਲੇ ਨੇ ਕੱਪੜਾ ਖੋਲ੍ਹਿਆ ਤੇ ਗੁੜ ਦੀ ਢੇਲੀ ਵੇਖੀ ਤੇ ਫੇਰ ਉਸੇ ਤਰ੍ਹਾਂ ਗੰਢ ਦੇ ਕੇ ਆਪਣੀ ਜੇਬ 'ਚ ਪਾਉਣ ਲੱਗਾ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਤਖਤ ਤੋਂ ਉੱਠ ਪਏ। ਮਹਾਰਾਜ ਤਖਤ ਉੱਠ ਪਏ ਆਪਣੇ ਤੋਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤ ਵਿੱਚ ਦੀ ਲੰਘ ਕੇ ਆਏ ਤੇ ਜਿੱਥੇ ਭਾਈ ਪੱਲਾ ਜੀ ਖਲੋਤੇ ਸੀ ਨਾ, ਮਹਾਰਾਜ ਨੇ ਆ ਕੇ ਭਾਈ ਪੱਲੇ ਦਾ ਹੱਥ ਫੜ ਕੇ ਆਖਿਆ, ਗੁਰੂ ਦੇ ਸਿੱਖਾ, ਲਿਆ ਜਿਹੜੀ ਭੇਟਾ ਸਾਡਿਆਂ ਚਰਨਾਂ 'ਚ ਰੱਖਣੀ ਚਾਹੁੰਦਾ ਹੈ ਨਾ, ਲਿਆ ਅਸੀਂ ਤੇਰੀ ਭੇਟਾ ਵੇਖਣੀ ਚਾਹੁੰਦੇ ਆ। ਭਾਈ ਪੱਲੇ ਨੇ ਆਪਣੇ ਗੀਸੇ 'ਚੋਂ ਗੁੜ ਦੀ ਢੇਲੀ ਕੱਢੀ। ਮਹਾਰਾਜ ਨੇ ਕੱਪੜੇ ਦੀ ਗੰਢ ਖੋਲ੍ਹ ਕੇ ਤੇ ਭਾਈ ਪੱਲੇ ਦੀ ਗੁੜ ਦੀ ਢੇਲੀ ਛਕ ਲਈ। ਜਦੋਂ ਪਾਤਸ਼ਾਹ ਨੇ ਗੁੜ ਦੀ ਢੇਲੀ ਛਕੀ ਨਾ, ਗਰੀਬੜਾ ਜਿਹਾ ਭਾਈ ਪੱਲਾ ਗੁਰੂ ਹਰਗੋਬਿੰਦ ਸਾਹਿਬ ਦੇ ਚਰਨੀ ਡਿੱਗ ਪਿਆ। ਮਹਾਰਾਜ ਦੇ ਚਰਨੀ ਡਿੱਗਾ ਤੇ ਅੱਖਾਂ 'ਚੋਂ ਹੰਝੂ ਡਿੱਗ ਰਹੇ ਸੀ। ਅੱਜ ਸ਼ੁਕਰਾਨੇ 'ਚ ਅੱਖਾਂ ਭਿੱਜੀਆਂ ਨੇ, ਪਾਤਸ਼ਾਹ ਮੇਰੀ ਏਡੀ ਵੱਡੀ ਔਕਾਤ ਨਹੀਂ ਸੀ, ਮੈਂ ਕਦੇ ਨਹੀਂ ਸੀ ਸੋਚਿਆ ਮੇਰੇ ਗਰੀਬੜੇ ਦੇ ਘਰ ਦਾ ਕੁਝ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਵਿੱਚ ਛੇਵੀਂ ਗੱਦੀ ਤੇ ਬਹਿਣ ਵਾਲੇ ਗੁਰੂ ਹਰਗੋਬਿੰਦ ਸਾਹਿਬ ਛਕ ਲੈਣਗੇ। ਉਹਨੇ ਸ਼ੁਕਰਾਨੇ ਵਿੱਚ ਆਖਿਆ, ਮਹਾਰਾਜ ਤੁਹਾਡਾ ਕੋਟਨ ਕੋਟ ਸ਼ੁਕਰਾਨਾ ਹੈ, ਤੁਸੀਂ ਮੇਰੀ ਭੇਟਾ ਨੂੰ ਪ੍ਰਵਾਨ ਕੀਤਾ ਹੈ। ਅੱਖਾਂ ਵਿੱਚ ਹੰਝੂ ਸੀ ਪਿਆਰ ਦੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਚਰਨਾਂ ਤੋਂ ਚੁੱਕਿਆ ਤੇ ਛਾਤੀ ਨਾਲ ਲਾਇਆ। ਮਹਾਰਾਜ ਕਹਿੰਦੇ, ਦੱਸ ਅੱਜ ਕੀ ਮੰਗਣਾ ਚਾਹੁੰਦਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ? ਪੱਲਿਆ ਅੱਜ ਜਿਹੜਾ ਕੁਝ ਮੰਗ ਲਏਗਾ ਨਾ, ਅੱਜ ਮਹਾਰਾਜ ਤੇਰੇ ਤੇ ਪ੍ਰਸੰਨ ਹੋਏ ਨੇ, ਅੱਜ ਮਹਾਰਾਜ ਤੇਰੇ ਤੇ ਰੀਝੇ ਨੇ, ਅੱਜ ਜਿਹੜਾ ਕੁਝ ਆਪਣੀ ਜ਼ੁਬਾਨ ਤੋਂ ਕਹਿ ਦੇਵੇਂਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਅਸੀਂ ਪਲਾਂ 'ਚ ਹਾਜ਼ਰ ਕਰ ਦਿਆਂਗੇ। ਤੇ ਜਿਹੜੀ ਅਰਦਾਸ ਆਪਣੇ ਘਰ 'ਚ ਕੀਤੀ ਸੀ ਨਾ, ਉਹੀ ਅਰਦਾਸ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਕੀਤੀ। ਆਖਿਆ, ਪਾਤਸ਼ਾਹ ਜੀ ਦੁਨੀਆ ਦੇ ਧਨ ਪਦਾਰਥਾਂ ਦੀ ਲੋੜ ਨਹੀਂ, ਘਰ ਵੱਡਾ ਨਹੀਂ ਚਾਹੀਦਾ, ਦੁਨੀਆ ਦੀਆਂ ਸੁੱਖ ਸਹੂਲਤਾਂ ਨਹੀਂ ਚਾਹੀਦੀਆਂ, ਮਹਾਰਾਜ ਕਿਰਪਾ ਕਰਕੇ ਇੱਕ ਵਾਰ ਮੇਰੀ ਮਾਂ ਨੂੰ ਦਰਸ਼ਨ ਦੇ ਆਓ। ਮੇਰੀ ਮਾਂ ਤੁਹਾਡੇ ਦਰਸ਼ਨਾਂ ਦੀ ਉਡੀਕ ਵਿੱਚ ਬੈਠੀ ਹੈ, ਬੜਾ ਲੰਮਾ ਸਮਾਂ ਲੰਘ ਗਿਆ ਤੁਹਾਨੂੰ ਉਡੀਕਦਿਆਂ। ਤੇ ਪਤਾ ਕੀ ਆਖਿਆ ਮਹਾਰਾਜ ਨੇ? ਪਾਤਸ਼ਾਹ ਕਹਿੰਦੇ, ਭਾਈ ਪੱਲਿਆ ਅਸੀਂ ਆ ਤੇ ਤੇਰੇ ਘਰ ਵੱਲ ਨੂੰ ਰਹੇ ਸਾਂ, ਪਰ ਇੱਥੇ ਸੰਗਤ ਦਾ ਪਿਆਰ ਤੇ ਸੰਗਤ ਦੀ ਭਾਵਨਾ ਵੇਖ ਕੇ ਅਸੀਂ ਕੁਝ ਸਮਾਂ ਰੁਕੇ ਹਾਂ। ਮਹਾਰਾਜ ਨੇ ਜਿੱਦਾਂ ਬੱਚੇ ਬਾਹਾਂ 'ਚ ਬਾਂਹ ਪਾ ਕੇ ਤੁਰਦੇ ਨੇ ਨਾ, ਗੁਰੂ ਸਾਹਿਬ ਨੇ ਇੱਦਾਂ ਭਾਈ ਪੱਲੇ ਦੀ ਬਾਂਹ 'ਚ ਬਾਂਹ ਪਾ ਲਈ। ਆਪਣੇ ਸਿੱਖਾਂ ਨੂੰ ਨਾਲ ਲੈ ਕੇ ਮਹਾਰਾਜ ਗਰੀਬੜੇ ਜਿਹੇ ਸਿੱਖ ਭਾਈ ਪੱਲੇ ਦੇ ਘਰ ਵੱਲ ਨੂੰ ਤੁਰ ਪਏ। ਜਦੋਂ ਦਰਵਾਜ਼ੇ ਤੇ ਗਏ ਤੇ ਭਾਈ ਪੱਲੇ ਨੇ ਉੱਚੀ ਦੇਣੀ ਆਵਾਜ਼ ਦੇ ਕੇ ਆਖਿਆ, ਮਾਂ ਆ ਵੇਖੋ ਅੱਜ ਸਾਡੇ ਘਰ ਵਿੱਚ ਕੌਣ ਆਏ ਨੇ।
ਜਦੋਂ ਮਾਂ ਦੇ ਕੰਨਾਂ 'ਚ ਆਵਾਜ਼ ਪਈ ਨਾ ਵੀ ਪੁੱਤ ਤਾਂ ਕੰਮ ਤੇ ਗਿਆ ਸੀ, ਅੱਜ ਬੜੀ ਛੇਤੀ ਘਰ ਵਾਪਸ ਆ ਗਿਆ ਹੈ। ਮਾਂ ਇੱਕਦਮ ਕੰਮ ਛੱਡ ਕੇ ਭੱਜ ਕੇ ਆਈ ਤੇ ਜਦੋਂ ਦਰਵਾਜ਼ੇ ਤੇ ਵੇਖਿਆ ਨਾ, ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਭਾਈ ਪੱਲੇ ਦੇ ਦਰਵਾਜ਼ੇ ਤੇ ਖਲੋਤੇ ਨੇ। ਜਦੋਂ ਮਾਂ ਨੇ ਵੇਖਿਆ ਆਪਣੀਆਂ ਅੱਖਾਂ ਦੇ ਨਾਲ, ਅੱਖਾਂ 'ਚੋਂ ਹੰਝੂ ਡਿੱਗੇ, ਸਿਰ ਝੁਕਾਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ ਤੇ ਮਾਂ ਨੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਕੇ ਆਪਣੇ ਘਰ ਵਿੱਚ ਅੱਗੇ ਲੰਘਾਇਆ। ਮਹਾਰਾਜ ਬੈਠੇ ਨੇ ਭਾਈ ਪੱਲੇ ਦੇ ਘਰ 'ਚ। ਭਾਈ ਪੱਲੇ ਦੇ ਘਰ 'ਚ ਬੈਠੇ ਤੇ ਭਾਈ ਪੱਲੇ ਦੀ ਮਾਂ ਪ੍ਰਸ਼ਾਦਾ ਤਿਆਰ ਕਰਨ ਲੱਗੀ ਤੇ ਕਹਿਣ ਲੱਗੀ, ਪਾਤਸ਼ਾਹ ਜੀ ਕੁਝ ਸਮਾਂ ਰੁਕ ਜਿਓ, ਸਾਡੇ ਗਰੀਬਾਂ ਦੇ ਘਰ ਦਾ ਪ੍ਰਸ਼ਾਦਾ ਛਕ ਕੇ ਜਾਇਓ। ਮਹਾਰਾਜ ਕਹਿੰਦੇ, ਨਹੀਂ, ਅਸੀਂ ਤੁਹਾਡੇ ਘਰ ਦਾ ਪ੍ਰਸ਼ਾਦਾ ਨਹੀਂ ਛਕਣਾ। ਹੈਰਾਨ ਹੋਈ ਇੱਕਦਮ ਮਾਂ, ਆਖਿਆ, ਮਹਾਰਾਜ ਜਿੱਦਾਂ ਦਾ ਰੁੱਖਾ ਮਿੱਸਾ ਹੈ ਸਾਡੇ ਘਰ ਦਾ ਛਕ ਲਓ, ਕਿਉਂਕਿ ਸਾਡੇ ਘਰ ਵਿੱਚ ਗਰੀਬੀ ਹੈ, ਬਹੁਤੇ ਧਨ ਪਦਾਰਥ ਨਹੀਂ, ਅਸੀਂ ਚੰਗਾ ਪ੍ਰਸ਼ਾਦਾ ਬਣਾ ਸਕੀਏ। ਤੇ ਮਹਾਰਾਜ ਕਹਿੰਦੇ, ਮਾਂ ਤੇਰੇ ਘਰ ਦਾ ਪ੍ਰਸ਼ਾਦਾ ਛਕਾਂਗੇ ਜ਼ਰੂਰ, ਪਰ ਜਿਹੜੀ ਮਰਿਆਦਾ ਨਿੱਤ ਤੇਰੇ ਘਰ 'ਚ ਚੱਲਦੀ ਹੈ ਨਾ, ਨਿੱਤ ਆਪਣੇ ਪੁੱਤ ਨੂੰ ਕੋਲ ਬਿਠਾ ਕੇ ਤੂੰ ਬਾਣੀ ਸੁਣਦੀ ਹੈ, ਪਹਿਲਾਂ ਸਾਡੇ ਸਾਹਮਣੇ ਆਪਣੇ ਪੁੱਤ ਨੂੰ ਬਿਠਾ ਕੇ ਉਸੇ ਤਰ੍ਹਾਂ ਗੁਰੂ ਸਾਹਿਬ ਦੀ ਬਾਣੀ ਦਾ ਪਾਠ ਸਰਵਣ ਕਰ, ਫਿਰ ਅਸੀਂ ਤੇਰੇ ਘਰ ਦਾ ਪ੍ਰਸ਼ਾਦਾ ਛਕਾਂਗੇ। ਭਾਈ ਪੱਲਾ ਮਹਾਰਾਜ ਦੇ ਕੋਲੇ ਬੈਠਾ, ਮਾਤਾ ਜੀ ਔਰ ਗੁਰੂ ਦੇ ਸਿੱਖ ਚੌਂਕੜਾ ਲਾ ਕੇ ਬੈਠੇ ਸੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਨੇ। ਭਾਈ ਪੱਲੇ ਨੇ ਆਪਣੀ ਮਿੱਠੀ ਰਸਨਾ ਤੋਂ ਸਤਿਗੁਰੂ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਬਾਣੀ ਪੜ੍ਹਦਿਆਂ ਪੜ੍ਹਦਿਆਂ ਜਦੋਂ ਸਮਾਪਤੀ ਕੀਤੀ ਨਾ ਭਾਈ ਪੱਲੇ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਭਾਈ ਪੱਲੇ ਦੇ ਸਿਰ ਉੱਤੇ ਪਿਆਰ ਦਿੱਤਾ ਤੇ ਮਾਂ ਨੇ ਆਖਿਆ, ਪਾਤਸ਼ਾਹ ਜੀ ਸ਼ੁਕਰ ਹੈ ਅੱਜ ਤੁਸੀਂ ਚੱਲ ਕੇ ਸਾਡੇ ਘਰ ਵਿੱਚ ਆਏ ਹੋ। ਹੁਣ ਆਹ ਗੱਲ ਸਿੱਖੋ, ਆਪਣੇ ਪੱਲੇ ਬੰਨਣ ਵਾਲੀ ਹੈ, ਜਿਹੜੀ ਗੱਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਭਾਈ ਪੱਲੇ ਦੀ ਮਾਂ ਨੂੰ ਕਹਿੰਦੇ ਨੇ। ਭਾਈ ਪੱਲਾ ਜੀ ਦੀ ਮਾਤਾ ਜੀ ਕਹਿੰਦੇ, ਮਹਾਰਾਜ ਤੁਹਾਡਾ ਸ਼ੁਕਰ ਹੈ ਤੁਸੀਂ ਚੱਲ ਕੇ ਸਾਡੇ ਘਰ ਆਏ ਹੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਮਾਂ ਅਸੀਂ ਅੱਜ ਹੀ ਨਹੀਂ, ਅਸੀਂ ਤਾਂ ਨਿੱਤ ਤੇਰੇ ਘਰ ਵਿੱਚ ਆਉਂਦੇ ਹਾਂ, ਅਸੀਂ ਨਿੱਤ ਆਉਂਦੇ ਹਾਂ ਤੁਹਾਡੇ ਘਰ ਵਿੱਚ। ਤੇ ਭਾਈ ਪੱਲੇ ਜੀ ਦੀ ਮਾਤਾ ਜੀ ਨੇ ਹੈਰਾਨ ਹੋ ਕੇ ਪੁੱਛਿਆ, ਪਾਤਸ਼ਾਹ ਜੀ ਕਦੋਂ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਮਾਂ ਅਸੀਂ ਉਸ ਵੇਲੇ ਤੇਰੇ ਘਰ ਵਿੱਚ ਹਾਜ਼ਰ ਹੁੰਦੇ ਹਾਂ ਜਦੋਂ ਅੰਮ੍ਰਿਤ ਵੇਲੇ ਤੂੰ ਕੋਲ ਬਿਠਾ ਕੇ ਆਪਣੇ ਪੁੱਤ ਤੋਂ, ਬੋਲੋ ਜੀ, ਬਾਣੀ ਸੁਣਦੀ ਹੈ।
ਇਹਦਾ ਮੀਨਿੰਗ ਹੈ, ਜਿੰਨਾ ਘਰਾਂ 'ਚ ਅੱਜ ਵੀ ਬਾਣੀ ਪੜ੍ਹੀ ਜਾਂਦੀ ਹੈ ਨਾ, ਜਿੰਨਾ ਘਰਾਂ ਦੀ ਸ਼ੁਰੂਆਤ ਅੱਜ ਵੀ ਸਤਿਗੁਰੂ ਦੀ ਬਾਣੀ ਤੋਂ ਹੁੰਦੀ ਹੈ, ਮਹਿਸੂਸ ਕਰਿਆ ਕਰੋ ਜਿਵੇਂ ਭਾਈ ਪੱਲੇ ਦੇ ਘਰ ਵਿੱਚ ਨਿੱਤ ਗੁਰੂ ਹਰਗੋਬਿੰਦ ਸਾਹਿਬ ਆਉਂਦੇ ਨੇ ਨਾ, ਇੱਦਾਂ ਮਹਿਸੂਸ ਕਰਿਆ ਕਰੋ ਜੇ ਸਾਡੇ ਘਰਾਂ 'ਚ ਬਾਣੀ ਪੜ੍ਹੀ ਜਾਂਦੀ ਹੈ ਤੇ ਮਹਾਰਾਜ ਨਿੱਤ ਫੇਰਾ ਪਾ ਰਹੇ ਨੇ ਸਾਡੇ ਘਰਾਂ 'ਚ। ਮਹਾਰਾਜ ਦਾ ਨਿੱਤ ਵਾਸਾ ਹੈ ਸਾਡੇ ਘਰਾਂ 'ਚ। ਪਾਤਸ਼ਾਹ ਮਹਾਰਾਜ ਕਹਿੰਦੇ ਅਸੀਂ ਨਿੱਤ ਤੁਹਾਡੇ ਘਰ ਵਿੱਚ ਆਉਂਦੇ ਹਾਂ। ਤੇ ਮਾਂ ਨੇ ਆਖਿਆ ਕਦੋਂ? ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਨਿੱਤ ਤੁਸੀਂ ਆਪਣੇ ਪੁੱਤ ਤੋਂ ਬਾਣੀ ਸੁਣਦੇ ਹੋ। ਮਾਂ ਦੀਆਂ ਅੱਖਾਂ ਭਿੱਜੀਆਂ, ਸ਼ੁਕਰਾਨਾ ਕੀਤਾ। ਸਾਰਾ ਪਰਿਵਾਰ ਮਹਾਰਾਜ ਦੀਆਂ ਚਰਨਾਂ 'ਚ ਬੈਠਾ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹੱਸ ਕੇ ਆਖਿਆ ਸੀ, ਭਾਈ ਪੱਲਿਆ ਤੂੰ ਗਰੀਬ ਨਹੀਂ ਰਹੇਗਾ ਸਾਰੀ ਜ਼ਿੰਦਗੀ। ਗੌਰ ਕਰਨਾ, ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਨਾ, ਜਦੋਂ ਗੁਰੂ ਰਹਿਮਤਾਂ ਵਰਤਾਉਂਦਾ ਹੈ, ਜਦੋਂ ਮਹਾਰਾਜ ਕਿਰਪਾ ਕਰਦੇ ਨੇ, ਕਈ ਵਾਰ ਗਲੀਆਂ ਵਿੱਚ ਰੁਲਦਿਆਂ ਹੋਇਆਂ ਨੂੰ ਮਹਾਰਾਜ ਤਖਤਾਂ ਤੇ ਬਹਾ ਦਿੰਦੇ ਨੇ। ਜਿਹੜਾ ਬਾਣੀ 'ਚ ਬਚਨ ਹੈ ਨਾ, ਭੇਖਾਰੀ ਤੇ ਰਾਜ ਕਰਾਵੈ ਰਾਜਾ ਤੇ ਭੇਖਾਰੀ। ਜਦੋਂ ਮਹਾਰਾਜ ਕਿਰਪਾ ਕਰਦੇ ਨੇ ਨਾ, ਗਲੀਆਂ ਵਿੱਚ ਰੁਲਣ ਵਾਲਿਆਂ ਨੂੰ ਤਖਤ ਤੇ ਬਹਾ ਦਿੰਦੇ ਨੇ। ਜਿਹਦਾ ਜ਼ਿਕਰ ਗੁਰੂ ਰਾਮਦਾਸ ਮਹਾਰਾਜ ਬਾਣੀ 'ਚ ਕਰਕੇ ਗਏ ਨਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ ਨੇ ਕਿਹਾ ਭਾਈ ਪੱਲਿਆ ਤੇਰੇ ਘਰ 'ਚ ਸਦਾ ਗਰੀਬੀ ਨਹੀਂ ਰਹੇਗੀ। ਤੇ ਜਿਹੜਾ ਬੰਦਾ ਮਿਹਨਤੀ ਹੈ ਨਾ, ਜਿਹੜਾ ਬੰਦਾ ਸਬਰ ਨਾਲ ਜ਼ਿੰਦਗੀ ਜਿਉਂਦਾ ਹੈ, ਜਿਹੜਾ ਬੰਦਾ ਆਪਣੀ ਹੱਥੀਂ ਮਿਹਨਤ ਕਰਦਾ ਹੈ, ਯਾਦ ਰੱਖਣਾ ਗੁਰੂ ਦੀ ਕਿਰਪਾ ਉਹਨਾਂ ਘਰਾਂ 'ਚ ਵਰਤਦੀ ਹੈ। ਜਿਹੜਾ ਬੰਦਾ ਬੇਈਮਾਨੀ ਦਾ ਪੈਸਾ ਘਰਾਂ 'ਚ ਲੈ ਕੇ ਆ ਰਿਹਾ ਹੈ ਨਾ, ਤੇ ਜਦੋਂ ਬੇਈਮਾਨੀ ਦਾ ਪੈਸਾ ਸਾਡੇ ਹੱਕ ਦੀ ਕਮਾਈ 'ਚ ਆ ਕੇ ਰਲਦਾ ਹੈ, ਕਈ ਵਾਰ ਬੇਈਮਾਨੀ ਦਾ ਪੈਸਾ ਸਾਡੀ ਹੱਕ ਦੀ ਕਮਾਈ ਨੂੰ ਵੀ ਨਾਲ ਰੋੜ ਕੇ, ਬੋਲੋ ਜੀ, ਲੈ ਜਾਂਦਾ ਹੈ। ਵੇਖਿਆ ਹੋਏਗਾ ਨਾ ਕਈ ਵਾਰ ਬੇਈਮਾਨੀਆਂ ਕਰਨ ਵਾਲੇ ਬੰਦੇ ਤਰੱਕੀ ਬੜੀ ਛੇਤੀ ਕਰ ਜਾਂਦੇ ਨੇ, ਪਰ ਜਿਸ ਦਿਨ ਕੁਦਰਤ ਸੁੱਟਦੀ ਹੈ ਨਾ, ਇੱਕਦਮ ਬੰਦੇ ਧਰਤੀ ਤੇ ਡਿੱਗਦੇ ਨੇ, ਫਿਰ ਸਾਰੀ ਸਾਰੀ ਜ਼ਿੰਦਗੀ ਉਹਨਾਂ ਬੰਦਿਆਂ ਤੋਂ ਪੈਰਾਂ ਸਿਰ ਨਹੀਂ ਹੋਇਆ ਜਾਂਦਾ। ਆਪਣੀ ਹੱਕ ਦੀ ਕਮਾਈ ਕਰੋ, ਤਨ ਦੇ ਕੱਪੜੇ ਮਾੜੇ ਪਾ ਲਓ, ਘੱਟ ਛਕ ਲਓ, ਸਾਦਾ ਛਕ ਲਓ, ਪਰ ਜਦੋਂ ਪਰਿਵਾਰ 'ਚ ਬਹਿ ਕੇ ਪ੍ਰਸ਼ਾਦਾ ਛਕੋ ਨਾ, ਤੁਹਾਡੇ ਬੱਚੇ ਪ੍ਰਸ਼ਾਦਾ ਛਕਦੇ ਹੋਣ, ਤੁਹਾਡਾ ਪਰਿਵਾਰ ਪ੍ਰਸ਼ਾਦਾ ਛਕਦਾ ਹੋਵੇ, ਤੁਹਾਨੂੰ ਇਸ ਗੱਲ ਦਾ ਮਾਣ ਹੋਵੇ, ਜਿਹੜੀ ਰੋਟੀ ਮੇਰੇ ਘਰ 'ਚ ਤਿਆਰ ਹੋ ਰਹੀ ਹੈ ਨਾ, ਇਹ ਰੋਟੀ ਮੇਰੇ ਆਪਣੇ ਹੱਕ ਤੇ ਸੱਚ ਦੀ, ਬੋਲੋ ਜੀ, ਕਮਾਈ ਦੀ ਰੋਟੀ ਹੈ।
ਇਹ ਮੇਰੀ ਆਪਣੀ ਕਮਾਈ ਦੀ ਹੈ। ਜਿਹੜਾ ਪ੍ਰਸ਼ਾਦਾ ਮੇਰੇ ਬੱਚੇ ਛਕ ਰਹੇ ਨੇ, ਜਿਹੜਾ ਕੁਝ ਮੇਰੇ ਬੱਚੇ ਤਨ ਤੇ ਪਹਿਨ ਰਹੇ ਨੇ, ਇਹ ਆਪਣੀ ਹੱਡੀਂ ਕਮਾਈ ਦਾ ਮੈਂ ਆਪਣੇ ਧੀਆਂ ਪੁੱਤਰਾਂ ਨੂੰ ਬਣਾ ਕੇ ਦਿੱਤਾ ਹੈ। ਤੇ ਜਿੱਥੇ ਬਾਪ ਸਾਫ਼ ਕਮਾਈ ਕਰਦੇ ਹੋਣ, ਉੱਥੇ ਧੀਆਂ ਪੁੱਤ ਬੜੇ ਨੇਕ ਹੁੰਦੇ ਨੇ। ਜਿੱਥੇ ਬਾਪ ਹੱਕ ਸੱਚ ਦੀ ਕਮਾਈ ਕਰਦੇ ਹੋਣ ਨਾ, ਉੱਥੇ ਧੀਆਂ ਪੁੱਤ ਬੜੇ ਨੇਕ ਹੁੰਦੇ ਨੇ। ਤੇ ਜਿਹੜੇ ਬੰਦੇ ਬੇਈਮਾਨੀ ਦਾ ਸ਼ਿਕਾਰ ਹੋ ਜਾਣ, ਇੱਕ ਨਾ ਇੱਕ ਦਿਨ ਪ੍ਰਭਾਵ ਉਹਨਾਂ ਦਾ ਉਹਨਾਂ ਦੇ ਬੱਚਿਆਂ ਦੇ ਜੀਵਨ ਉੱਤੇ ਜ਼ਰੂਰ ਪੈਂਦਾ ਹੈ। ਮਹਾਰਾਜ ਕਹਿੰਦੇ, ਭਾਈ ਪੱਲਿਆ, ਤੂੰ ਸਦਾ ਗਰੀਬ ਨਹੀਂ ਰਹੇਗਾ। ਤੇ ਭਾਈ ਪੱਲੇ ਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਅਮੀਰੀ ਦਾ ਕੋਈ ਬਹੁਤਾ ਸ਼ੌਂਕ ਨਹੀਂ, ਪਰ ਇੰਨੀ ਕੁ ਕਿਰਪਾ ਰੱਖਿਓ, ਜਿੰਨਾ ਚਿਰ ਰਵਾਂ ਇਹ ਸੁਰਤ ਤੁਹਾਡਿਆਂ ਚਰਨਾਂ ਨਾਲ ਜੁੜੀ ਰਵੇ। ਮਹਾਰਾਜ, ਕਿਤੇ ਇਹ ਨਾ ਹੋਵੇ ਦੁਨੀਆ ਦੇ ਧਨ ਪਦਾਰਥ ਆ ਜਾਣ ਤੇ ਤੁਹਾਡਾ ਚੇਤਾ ਹੀ ਭੁੱਲ ਜਾਏ ਮੈਨੂੰ। ਮਹਾਰਾਜ, ਤੁਸੀਂ ਇੰਨੀਆਂ ਦੌਲਤਾਂ ਬਖਸ਼ਿਸ਼ ਕਰਦੇ ਹੋ, ਮੈਂ ਤੁਹਾਡਾ ਰਾਹ ਹੀ ਛੱਡ ਦੇਵਾਂ। ਮਹਾਰਾਜ, ਥੋੜਾ ਮਿਲ ਜਾਏ, ਪ੍ਰਸ਼ਾਦਾ ਘੱਟ ਛਕ ਲਵਾਂਗਾ, ਤਨ ਤੇ ਕੱਪੜੇ ਮਾੜੇ ਪਾ ਲਵਾਂਗਾ, ਪਰ ਇੰਨੀ ਕੁ ਬਖਸ਼ਿਸ਼ ਰੱਖਿਓ, ਜਿੰਨਾ ਚਿਰ ਇਸ ਦੁਨੀਆ ਤੇ ਰਵਾਂ, ਇਹ ਸੁਰਤ ਤੁਹਾਡਿਆਂ ਚਰਨਾਂ ਨਾਲ ਜੁੜ ਜਾਏ। ਤੇ ਮਹਾਰਾਜ ਨੇ ਆਖਿਆ ਸੀ, ਪੱਲਿਆ, ਠੀਕ ਹੈ, ਅੱਜ ਤੇਰੇ ਘਰ ਵਿੱਚ ਭਾਵੇਂ ਇੱਕ ਵਕਤ ਪ੍ਰਸ਼ਾਦਾ ਬਣਦਾ ਹੈ, ਪਰ ਇੱਕ ਸਮਾਂ ਇਦਾਂ ਦਾ ਆਏਗਾ, ਦੁਨੀਆ ਦੇ ਲੋਕ ਤੇਰੇ ਘਰ ਚੋਂ ਆ ਕੇ ਪ੍ਰਸ਼ਾਦਾ ਛਕਿਆ ਕਰਨਗੇ। ਮਹਾਰਾਜ ਕਹਿੰਦੇ, ਇੱਕ ਸਮਾਂ ਆਏਗਾ ਇਦਾਂ ਦਾ, ਅੱਜ ਤੇਰੇ ਘਰ 'ਚ ਇੱਕ ਵਕਤ ਪ੍ਰਸ਼ਾਦਾ ਬਣਦਾ ਹੈ ਨਾ, ਇਦਾਂ ਦਾ ਸਮਾਂ ਵੀ ਆਏਗਾ, ਦੁਨੀਆ ਦੇ ਲੋਕ ਤੇਰੇ ਘਰ ਚੋਂ ਆ ਕੇ ਪ੍ਰਸ਼ਾਦਾ ਛਕਿਆ ਕਰਨਗੇ। ਤੂੰ ਦੁਨੀਆ ਦੀਆਂ ਨਜ਼ਰਾਂ 'ਚ ਗਰੀਬ ਹੈ ਨਾ, ਇੱਕ ਸਮਾਂ ਇਦਾਂ ਦਾ ਆਏਗਾ, ਤੇਰੇ ਇਸ ਘਰ ਵਿੱਚ ਸੋਨੇ ਦਾ ਛਤਰ ਝੁੱਲੇਗਾ। ਤੇ ਅੱਜ ਜਦੋਂ ਜਾਓ ਨਾ ਤੁਸੀਂ ਭਾਈ ਪੱਲੇ ਦੇ ਪਾਵਨ ਸਥਾਨ ਦੇ ਦਰਸ਼ਨ ਕਰਨ ਵਾਸਤੇ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਂਦੀ ਹੈ। ਏਡੀ ਵੱਡੀ ਕਿਰਪਾ, ਏਡੀ ਵੱਡੀ ਬਖਸ਼ਿਸ਼, ਏਡੀ ਵੱਡੀ ਰਹਿਮਤ ਕੀਤੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ। ਜਿਸ ਘਰ ਵਿੱਚ ਕਦੇ ਇੱਕ ਵਕਤ ਪ੍ਰਸ਼ਾਦਾ ਬਣਦਾ ਸੀ ਨਾ, ਅੱਜ ਹਜ਼ਾਰਾਂ ਸੰਗਤਾਂ ਭਾਈ ਪੱਲੇ ਦੇ ਘਰ ਵਿੱਚੋਂ ਜਾ ਕੇ ਪ੍ਰਸ਼ਾਦਾ ਛਕ ਰਹੀਆਂ ਨੇ। ਇਹ ਰਹਿਮਤ ਹੈ, ਇਹ ਬਖਸ਼ਿਸ਼ ਹੈ, ਪਰ ਇਹ ਬਖਸ਼ਿਸ਼ ਹੁੰਦੀ ਉਦੋਂ ਹੈ ਜਦੋਂ ਸਿੱਖ ਦਾ ਪਿਆਰ ਆਪਣੇ ਗੁਰੂ ਦੇ ਨਾਲ ਬਣ ਜਾਂਦਾ ਹੈ।